ਹਾਂਜੀ ਦੋਸਤੋ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੈਕ ਵਾਲੀਆਂ ਦੋ ਟਰਾਲੀਆਂ ਤੇ ਇੱਕ ਸੋਨਾਲੀਕਾ ਟਰੈਕਟਰ ਵਿਕਾਊ ਲੈ ਕੇ ਆਏ ਹਾਂ ਜੀ ਤੁਹਾਡੇ ਵਾਸਤੇ। ਤੇ ਵੀਡੀਓ ਸਾਰੀ ਦੇਖਣ ਤੋਂ ਪਹਿਲਾਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲੇਟੈਸਟ ਅਪਡੇਟ ਤੁਹਾਡੇ ਤੱਕ ਆਉਂਦੀ ਰਹੂਗੀ। ਜੇਕਰ ਇਸ ਤਰ੍ਹਾਂ ਦੀ ਤੁਸੀਂ ਵੀ ਕੋਈ ਖੇਤੀ ਮਸ਼ੀਨਰੀ ਦੀ ਜਾਂ ਜ਼ਮੀਨ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਸਾਰੀ ਜਾਣਕਾਰੀ ਆਪਣਾ WhatsApp number screen ਤੇ ਚੱਲ ਰਿਹਾ, ਉਸ ਤੇ ਭੇਜ ਸਕਦੇ ਹੋ ਤੇ ਤੁਹਾਡੀ ਐਡ 1-2 ਦਿਨਾਂ ਦੇ ਅੰਦਰ ਅੰਦਰ ਲੱਗ ਜੂਗੀ। ਬਾਕੀ ਹੁਣ ਆਪਾਂ ਗੱਲ ਕਰਦੇ ਹਾਂ ਜੀ, 11 ਫੁੱਟੀ ਜੈਕ ਵਾਲੀ ਟਰਾਲੀ ਵਿਕਾਊ ਆ 11.6 ਦੀ। ਜੈਕ ਪ੍ਰੋਪਰ ਕੰਮ ਕਰਦਾ, ਟਰਾਲੀ ਦੀ ਵਿੱਚੋਂ ਕੰਡੀਸ਼ਨ ਦੇਖ ਲਓ ਤੇ ਫਰਸ਼ ਦੇ ਵਿੱਚ ਵੀ ਆਪਣੀਆਂ ਬਰੀਕ ਮੋਰੀਆਂ ਤੇ ਸਾਈਡਾਂ ਵਗੈਰਾ ਵੀ ਸਾਫ਼ ਆ ਜੀ। 3.5 ਇੰਚੀ ਹਿੱਸਾ ਲੱਗਿਆ ਹੋਇਆ, 1000 20 ਦੇ ਦੋਨੋਂ ਟਾਇਰ ਆ ਤੇ ਆਪਣੇ ਰਿਮ ਹੈਗੇ ਜੀ ਦੁੱਪੜ ਨਟਾਂ ਵਾਲੇ ਰਿਮ ਆ, ਹੈਵੀ ਰਿਮ ਆ। ਟਾਇਰ ਵਗੈਰਾ ਦੀ ਕੰਡੀਸ਼ਨ ਚੰਗੀ ਆ, ਪੂਰੇ ਵਜਨ ਤੇ ਚੱਲਣ ਵਾਲੇ ਟਾਇਰ ਆ। ਜੈਕ ਵਗੈਰਾ ਜਿਹੜਾ ਇਹਨੂੰ ਲੱਗਿਆ ਹੋਇਆ ਜੀ 20 ਟਨ ਵਾਲਾ ਤੇ ਜੈਕ ਬਿਲਕੁਲ ਸਹੀ ਚੱਕਦਾ, 2 ਸਟੇਜ ਆ ਜੀ, ਦੋ ਸਟੇਜਾਂ ਵਾਲਾ ਜੈਕ ਆ। ਤੇ ਬਾਕੀ ਹਲਕੇ ਫੁਲਕੇ ਕੰਮਾਂ ਲਈ ਟਰਾਲੀ ਬਿਲਕੁਲ ਸਹੀ ਆ, ਰੇਟ ਵੀ ਬਹੁਤ ਜ਼ਿਆਦਾ ਜਾਇਜ਼ ਆ। ਇਸ ਟਰਾਲੀ ਦਾ ਰੇਟ ਹੈਗਾ ਜੀ 70,000 ਰੁਪਈਆ, ਬਾਕੀ ਮੌਕੇ ਤੇ 2-3 ਹਜ਼ਾਰ ਮਾਣ ਤਾਨ ਹੋ ਜੂ। ਮੋਬਾਈਲ ਨੰਬਰ ਨੋਟ ਕਰ ਲਓ, ਚੱਲ ਰਿਹਾ ਜੀ। ਅਗਲੀ ਟਰਾਲੀ ਆ ਗਈ ਜੀ, ਇਹ ਹੈਗੀ ਹੈ ਜੀ ਜੈਕ ਵਾਲੀ ਟਰਾਲੀ, ਇਹ ਵੀ ਆ, ਇਹ ਬਿਲਕੁਲ ਸਾਫ਼ ਸੁਥਰੀ ਹੈ ਜੀ, ਸਾਫ਼ ਸੁਥਰੀ ਆ। 10 ਫੁੱਟੀ ਟਰਾਲੀ ਹੈ ਜੀ, 10 6 ਦੀ ਟਰਾਲੀ ਆ ਤੇ ਬਾਕੀ ਚਾਸੀ ਵਗੈਰਾ ਚੈਨਰਾਂ ਤੇ ਆ ਤੇ ਬੇਦਾਗ ਟਾਇਰ ਆ, ਰਿਮ ਇਹਦੇ ਵੀ ਦੁੱਪੜਾ, ਹਿੱਸਾ ਬਹੁਤ ਭਾਰਾ ਲੱਗਿਆ ਹੈ। ਟਰਾਲੀ ਬਿਲਕੁਲ ਸਾਫ਼ ਆ। 10 ਫੁੱਟੀ ਵੀਰ ਕਈ ਮੰਗ ਰਹੇ ਸੀ, ਆਪਾਂ ਨੂੰ ਆ ਰਹੀ ਸੀ ਡਿਮਾਂਡ 10 ਫੁੱਟੀ ਦੀ ਵੀਡੀਓ ਲੈ ਕੇ ਆਓ। 10 ਫੁੱਟੀ ਟਰਾਲੀ ਬਿਲਕੁਲ ਸਾਫ਼ 85,000 ਦੇ ਵਿੱਚ ਮਿਲ ਜੂਗੀ। ਮਸ਼ੀਨੀ ਹੁੱਕ ਆ, ਵਿੱਚੋਂ ਫੋਟੋ ਤੁਹਾਨੂੰ ਦਿਖਾ ਦਿੰਨੇ, ਬਿਲਕੁਲ ਸਾਫ਼ ਹੈ ਜੀ, ਕਿਤੇ ਕੋਈ ਟਾਕੀ ਟਪੱਲਾ ਨਹੀਂ ਲੱਗਿਆ। ਤੇ 97817 75796 ਤੇ ਸੰਪਰਕ ਕਰਕੇ ਟਰਾਲੀ ਖਰੀਦ ਸਕਦੇ ਹੋ। ਅੱਗੇ ਆ ਗਿਆ ਜੀ ਘਰੇਲੂ ਟਰੈਕਟਰ 750, ਸੋਨਾਲੀਕਾ 750, ਪਾਵਰ ਸਟੀਅਰਿੰਗ ਹੋਇਆ ਹੋਇਆ ਟਰੈਕਟਰ ਹੈ ਜੀ ਤੇ ਦੇਖ ਸਕਦੇ ਹੋ ਜੀ 2001 ਮਾਡਲ ਆ। ਚਾਰਾਂ ਟਾਇਰਾਂ ਦੀ ਗੱਲ ਕਰੀਏ ਜੀ, 45 ਤੋਂ 50% ਟਾਇਰ ਹੈਗੇ ਆ ਜੀ। ਇੰਜਨ ਗੇਅਰ ਬਿਲਕੁਲ ਓਕੇ ਆ, ਵਾਹ ਕੇ ਤੁਸੀਂ ਆਪਦੀ ਤਸੱਲੀ ਕਰ ਸਕਦੇ ਹੋ। ਤੇ ਪੰਜਾਬ ਨੰਬਰ ਟਰੈਕਟਰ ਆ ਜੀ, ਪਾਵਰ ਸਟੀਅਰਿੰਗ ਹੋਇਆ ਹੋਇਆ, ਛਤਰੀ ਵਗੈਰਾ ਲੱਗੀ ਆ, ਰੰਗ ਸਾਰਾ ਓਰੀਜਨਲ, ਚੰਗਾ ਰੰਗ, ਬਹੁਤ ਸੋਹਣਾ ਟਰੈਕਟਰ ਆ ਜੀ। ਵਾਹ ਕੇ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ। ਰੇਟ ਹੈਗਾ ਜੀ 2,10,000। ਫੋਨ ਨੰਬਰ ਨੋਟ ਕਰ ਲਓ 9417805883 ਤੇ ਸੰਪਰਕ ਕਰਕੇ ਇਸ ਟਰਾਲੀ ਬਾਰੇ, ਇਸ ਟਰੈਕਟਰ ਬਾਰੇ ਤੇ ਹੋਰ ਜਾਣਕਾਰੀ ਲੈ ਸਕਦੇ ਹੋ। ਬਾਕੀ ਦੋਨਾਂ ਟਰਾਲੀਆਂ ਦੇ ਨੰਬਰ ਆਪਾਂ ਉਹਨਾਂ ਦੇ ਦਿੱਤੇ ਹੋਏ ਆ ਮਾਲਕ ਵੀਰਾਂ ਦੇ, ਉਹਨਾਂ ਨਾਲ ਵੀ ਤੁਸੀਂ ਸੰਪਰਕ ਕਰ ਸਕਦੇ ਹੋ। ਜੇਕਰ ਕਿਸੇ ਵੀ ਬੰਦੇ ਨੇ ਆਪਦੀ ਕੋਈ ਚੀਜ਼ ਵੇਚਣੀ ਹੈ, ਖਰੀਦਣੀ ਆ ਤਾਂ ਆਪਣਾ ਨੂੰ ਸੰਪਰਕ ਨੰਬਰ ਚੱਲ ਰਿਹਾ, ਨੋਟ ਕਰਕੇ।